ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਸਾਡੇ ਤਾਂ ਹਾਲਾਤ ਕੋਈ ਠੀਕ ਨਹੀਂ, ਪਾਣੀ ਦਾ ਪੱਧਰ ਕੱਲ੍ਹ ਨਾਲੋਂ 1 ਫੁੱਟ ਜ਼ਿਆਦਾ ਵੱਧ ਗਿਆ ਜੀ। ਤੇ ਨਾਲ ਹੀ ਨਾਲ ਆਹ ਲੋਕ ਸੇਵਾ ਕਰ ਰਹੇ ਆ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਲੋਕ ਦੂਰੋਂ ਦੂਰੋਂ ਆਏ ਹੋਏ ਆ, ਇਹ ਰਾਸ਼ਨ ਲੈ ਕੇ ਵੀਰ ਆਏ ਆ ਪਿੱਛੇ।
ਓ ਆ ਜਾਓ ਲੱਖਿਆ। ਓਹੋ, ਰਮਨ ਭਾਜੀ।
ਲਓ ਜੀ, ਇੱਥੇ ਦੋ ਬੋਟਾਂ ਆਈਆਂ ਨੇ ਜੀ। ਬੋਟਾਂ ਦੇ ਨਾਲ ਨਾਲ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਲੱਗੀ ਹੋਈ ਹੈ। ਇਹ ਪਹੁੰਚਾ ਰਹੇ ਆ ਜੋ ਪਿੰਡ ਦੇ ਵਿੱਚ, ਢਾਣੀਆਂ ਦੇ ਵਿੱਚ ਜਿਹੜੇ ਇਕੱਲੇ ਇਕੱਲੇ ਬੈਠੇ ਨੇ ਉਹਨਾਂ ਦਾ। ਵੀਰ ਜੀ, ਪਾਣੀ ਦਾ ਪੱਧਰ ਵੱਧ ਗਿਆ, ਘਟ ਗਿਆ ਜੀ?
ਵੱਧ ਗਿਆ ਜੀ, ਵੱਧ ਗਿਆ।
ਪਾਣੀ ਵੱਧ ਗਿਆ ਜੀ?
ਹਾਂ, ਵੱਧ ਗਿਆ ਜੀ।
ਅੱਛਾ, ਤੇ ਕੋਈ ਸੰਭਾਵਨਾ ਖਤਰੇ ਵਾਲੀ ਤਾਂ ਨਹੀਂ ਹੈਗੀ ਪਿੱਛੇ?
ਇਹ ਖਤਰੇ ਵਾਲੀ ਜੀ, ਪਾਣੀ ਪਿੱਛੇ ਹੋਰ ਬਹੁਤ ਦੱਸੀ ਜਾਂਦੀ।
ਅੱਛਾ ਜੀ, ਓਹੋ, ਵੇਖ ਸਕਦੇ ਹੋ ਜੀ ਹਾਲਾਤ ਤੁਸੀਂ ਇਹਨਾਂ ਦੇ। ਲਓ ਜੀ, ਤੁਸੀਂ ਇਹ ਵੇਖ ਸਕਦੇ ਹੋ, ਇਹਨਾਂ ਨੇ ਆਪੋ ਆਪਣੀਆਂ ਟੀਮਾਂ ਦੇ ਕੈਂਪ ਲਗਾ ਰੱਖੇ ਆ। ਇਹ ਨੇ ਜੀ ਬੋਟਾਂ, ਜੀਪੀ। ਲੋਕ ਦੂਰੋਂ ਦੂਰੋਂ ਆਏ ਹੋਏ ਆ ਜੀ, ਸੇਵਾ ਦੇ ਨਾਲ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਦਾ ਤਜਰਬਾ। ਆਹ ਤੁਸੀਂ ਬੇੜੀ ਵੇਖ ਸਕਦੇ ਹੋ, ਜਿਨ੍ਹਾਂ ਲੋਕਾਂ ਕੋਲ ਸਮੱਗਰੀ ਨਹੀਂ ਪਹੁੰਚ ਰਹੀ, ਉਹਨਾਂ ਕੋਲ ਪਹੁੰਚਾਉਣ ਦਾ ਕੰਮ ਕਰ ਰਹੇ ਆ ਜੀ। ਆਪਾਂ ਪਹੁੰਚੇ ਜੀ ਇੱਧਰ ਪਿੰਡਾਂ ਦੀ ਮਾਰ 'ਚ। ਤੁਸੀਂ ਦੇਖ ਸਕਦੇ ਹੋ ਬਾਬਾ ਸਾਹਿਬ ਇੱਧਰ ਪਾਠ ਕਰਦੇ ਨਾਲ ਹੀ ਪਾਣੀ ਦਾ ਵਹਾਅ ਵੀ ਤੇਜ਼ ਹੋ ਗਿਆ ਤੇ ਪਾਣੀ ਕੱਲ੍ਹ ਨਾਲੋਂ ਕਹਿੰਦੇ ਹੋਰ ਜ਼ਿਆਦਾ ਤੇਜ਼ ਹੋ ਗਿਆ। ਤੇ ਆਹ ਪਿੰਡਾਂ ਦੇ ਵਿੱਚ ਦੇਖ ਸਕਦੇ ਹੋ ਢਾਣੀਆਂ, ਪਿੰਡ ਜਿਹੜੇ ਪੂਰੇ ਹੀ ਹੜ੍ਹ ਨਾਲ ਪ੍ਰਭਾਵਿਤ ਆ। ਇਹ ਲੋਕ ਇੱਥੇ ਕੁਛ ਆ ਕੇ ਬੈਠੇ ਹੋਏ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ। ਅਸੀਂ ਪਾਣੀ ਵੇਖਣ ਆਏ ਸੀ, ਨਾਲ ਮੇਰੇ ਰਮਨ ਆਇਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਵੇਖ ਸਕਦੇ ਹੋ ਪਾਣੀ, ਪਾਣੀ ਦੇ ਹਾਲਾਤ। ਠੀਕ ਆ ਜੀ, ਵੇਖੋ ਜੀ ਸਾਡੇ ਪਿੱਛੇ। ਲੋ ਵੀ ਮਿੱਤਰੋ, ਆਪਾਂ ਪਹੁੰਚੇ ਕਾਂਵਾਂ ਵਾਲੀ ਪੁਲ ਤੇ, ਤਾਂ ਜੋ ਉੱਥੇ ਪਾਣੀ ਦਾ ਜਾਇਜ਼ਾ ਲੈ। ਇਹ NDRF India ਦੀ ਟੀਮ ਵੱਲੋਂ ਸੇਵਾ ਦਾ। ਆਹ ਦੇਖੋ ਪੁਲ, ਜਿਹਦੀ ਤੁਸੀਂ ਵੀਡੀਓ ਦੇਖ ਦੇਖ ਕੇ ਅੱਗੇ ਇਹ ਪਾਣੀ ਪੁਲਾਂ ਦੇ ਉੱਪਰ ਦੀ ਨਿਕਲਦਾ ਹੋਇਆ ਦੇਖ ਸਕਦੇ ਹੋ। ਨਾਲ ਹੀ ਆ ਵੀਰ ਜੋ ਸੇਵਾ ਦੇ ਨਾਲ ਨਾਲ ਆਪਣੀ ਡਿਊਟੀ ਨਿਭਾ ਰਹੇ ਆ ਤੇ ਫੌਜੀ ਵੀਰ ਵੀ ਆਏ ਆ ਜੀ ਇੱਥੇ। ਇਹ ਮੇਨ ਅੱਗੇ ਬਾਰਡਰ ਤੇ ਪਿੰਡਾਂ ਦੇ ਵਿੱਚ ਰਸਤਾ, ਮੇਨ ਪੁਲ ਸੀ ਜਿਹੜਾ ਅੱਗੇ ਜਾਂਦਾ ਜੀ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਪਿੰਡ ਆ ਜੀ। ਇਹਨਾਂ ਦੀ ਤਬਾਹੀ ਰੋਕਣ ਲਈ ਇਹਨਾਂ ਵੱਲੋਂ ਇੱਥੇ ਨਾਕਾਬੰਦੀ ਕੀਤੀ ਗਈ ਹੈ ਤੇ ਇੱਥੋਂ ਹੀ ਚੈਕਿੰਗ ਹੋ ਕੇ ਅੱਗੇ ਜਾਂਦੇ ਸੀ ਬਾਰਡਰ ਏਰੀਏ ਦੇ ਵਿੱਚ, ਕਿਉਂਕਿ ਬਾਰਡਰ ਬੈਲਟ ਅੱਗੇ ਬਹੁਤ ਹੀ ਜ਼ਿਆਦਾ ਨੇੜੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਹਾਲਾਤ ਤੇ ਨਾਲ ਹੀ ਅਸੀਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਪਾਣੀ। ਪਾਣੀ ਦਾ ਪੱਧਰ ਬਹੁਤ ਹੀ ਜ਼ਿਆਦਾ ਵੱਧ ਗਿਆ ਜੀ। ਇਹ ਹੈ ਜੀ ਕਾਂਵਾਂ ਵਾਲੀ ਪੁਲ ਮਸਤੂ। ਇਹ ਹੈ ਜੀ ਬੋਟ ਦੀ ਮੋਟਰ, ਜੋ ਬੋਟ ਨੂੰ ਅੱਗੇ ਲੈ ਕੇ ਜਾਂਦੀ ਹੈ। ਲੋਕ ਕਹਿੰਦੇ ਆ ਵੀ ਇਹਨਾਂ ਦਾ ਰੌਲਾ ਹੀ ਬਹੁਤ ਆ ਜੀ। ਵੀਰੇ, ਪਾਣੀ ਵੱਧ ਗਿਆ ਜੀ ਅੱਗੇ ਨਾਲੋਂ ਕਿ ਘਟ ਗਿਆ ਜੀ? ਪਾਣੀ ਵਧਿਆ ਜੀ, ਪਾਣੀ ਵੱਧ ਗਿਆ ਜੀ। ਆਹ ਦੇਖ ਸਕਦੇ ਹੋ, ਪੁਲ ਦੇ ਉੱਪਰੋਂ ਵੀ ਪਾਣੀ ਤੇ ਨੀਚੇ ਦੀ ਵੀ ਪਾਣੀ। ਆਹ ਲਾਈਟਾਂ ਲਗਾ ਰੱਖੀ ਤੇ ਪੂਰਾ ਪ੍ਰਬੰਧ ਕੀਤਾ ਹੋਇਆ। ਪਾਣੀ ਅੱਗੇ ਵੱਲ ਜਾ ਰਿਹਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਾਂਵਾਂ ਵਾਲੀ ਪੁਲ। ਤੇ ਆਹ ਦੇਖੋ, ਜਿਹੜੇ ਵੀਰ ਟੀਮਾਂ ਲੈ ਕੇ ਪਹੁੰਚੇ ਹੋਏ ਆ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਵਾਹਿਗੁਰੂ ਮਿਹਰ ਕਰੇ, ਤਾਂ ਜੋ ਬੰਨ੍ਹ ਅੱਗੇ ਪਿੱਛੇ ਨਾ ਟੁੱਟੇ ਜੀ। ਲਓ ਜੀ, ਇਹ ਬੋਟਾਂ ਆਪਣੀਆਂ ਇਕੱਠੀਆਂ ਕਰਦੇ ਹੋਏ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਜੀ, ਲੋਕਾਂ ਨੂੰ ਪਿੰਡਾਂ ਚੋਂ ਬਾਹਰ ਕੱਢ ਕੇ। ਉੱਥੇ ਇੱਕ ਟਰੈਕਟਰ ਟਰਾਲੀ ਫਸਿਆ ਹੋਇਆ ਜੀ, ਉਹ ਪਤਾ ਨਹੀਂ ਕਿਸ ਦੀ ਵੇਟ ਕਰ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਹੋ, ਕੈਮਰਾ ਜ਼ੂਮ ਕਰਕੇ ਦਿਖਾ ਰਿਹਾ ਜੀ। ਨਾਲ ਹੀ ਲੋਕਾਂ ਦੇ ਵਿੱਚ ਬਹੁਤ ਡਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਜੀ। ਸਾਡੇ ਮਗਰ ਦੇਖ ਸਕਦੇ ਹੋ, ਬਹੁਤ ਹੀ ਔਖਾ ਜੀ ਲੋਕਾਂ ਤੇ। ਕਿਰਪਾ ਕਰਕੇ ਫਸੋ ਨਾ, ਕਿਉਂਕਿ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੁੰਦੀਆਂ ਜੀ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਉਹਨਾਂ ਤੇ ਬੀਤ ਰਹੀ ਹੈ ਤੇ ਕੀ ਨਹੀਂ ਬੀਤ ਰਹੀ। ਪਿੱਛੇ ਚਾਰ ਪੰਜ ਪਿੰਡਾਂ ਨੂੰ, ਪੰਜ ਤੋਂ ਵੀ ਕੀ, 8 ਤੋਂ 10 ਪਿੰਡਾਂ ਨੂੰ ਇਹ ਪੁਲ ਰਸਤਾ ਕਨੈਕਟ ਕਰਦੀ ਸੀ। ਇਹ ਹੈ ਜੀ ਸਤਲੁਜ ਦਰਿਆ ਦਾ ਰਸਤਾ, ਛੋਟਾ ਜਿਹਾ ਸੀ ਜੋ ਪੁਲ ਬਣਿਆ ਹੋਇਆ ਸੀ। ਇਹ ਕਹਿੰਦੇ ਅਕਾਲੀ ਦਲ ਸਰਕਾਰ ਵੇਲੇ ਬਣਾਇਆ ਗਿਆ ਸੀ। ਪਿੱਛੇ ਪਿੰਡ ਚੰਗੜ ਭੈਣੀ, ਰੇਤੇ ਵਾਲੀ ਭੈਣੀ, ਗੁੱਦੜ ਭੈਣੀ, ਤੇਜਾ ਰੋਹਿਲਾ, ਸਾਰੇ ਪਿੰਡ ਇੱਧਰ ਹੀ ਆ ਜੀ। ਰੇਤੇ ਵਾਲੀ ਭੈਣੀ ਹੋ ਗਈ ਜੀ, ਹੋਰ ਬਹੁਤ ਪਿੰਡ ਆ ਜੀ ਇੱਥੇ। ਲਓ ਜੀ, ਇਹ ਬੰਨ੍ਹ ਦੇ ਨਾਲ ਦੇ ਪਿੰਡ ਜਿਨ੍ਹਾਂ ਨੂੰ ਪੂਰਾ ਖਤਰਾ ਮੰਡਰਾ ਰਿਹਾ ਜੀ, ਤੇ ਇਹ ਪੁਲਿਸ ਵਾਲੇ ਲੱਗੇ ਹੋਏ ਆ ਵੀ ਅੱਗੇ ਨਾ ਜਾਓ, ਤਾਂ ਜੋ ਲੋਕਾਂ ਨੂੰ ਬਚਾਇਆ ਜਾ ਸਕੇ ਤੇ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਸਕੇ। ਤੇ ਨਾਲ ਹੀ ਮੇਰੇ ਰਮਨ ਪਹੁੰਚੇ ਸੀ ਅਸੀਂ ਅੱਜ ਦੇਖਣ। ਤੇ ਨਾਲ ਆ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਮਾਹੌਲ ਬਹੁਤ ਹੀ ਜ਼ਿਆਦਾ ਤੇਜ਼ ਚੱਲਦਾ ਹੋਇਆ, ਪਾਣੀ ਦਾ ਵਹਾਅ, ਪਾਣੀ ਦੀ ਆਵਾਜ਼ਾਂ ਸੁਣ ਕੇ ਹੀ ਡਰ ਲੱਗ ਰਿਹਾ ਜੀ। ਲੋਕ ਉੱਪਰ ਦੀ ਜਾਣੋਂ ਫਿਰ ਵੀ ਨਹੀਂ ਹਟ ਰਹੇ, ਇਹ ਫਿਰ ਵੀ ਜਾ ਰਹੇ ਨੇ ਜੀ ਅੱਗੇ।
ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦੇ ਹਾਲਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਨਹੀਂ, ਹੁਣ ਦੱਸ ਵੀਰੇ, ਲੋਡ ਜ਼ਿਆਦਾ ਵੀਰੇ? ਵੇਖੋ ਜੀ, ਪਾਣੀ ਛੁਕਦਾ ਹੋਇਆ ਦਰਿਆ ਦੇ ਵਿੱਚ। ਲਓ ਜੀ, ਇਹ ਆਪੋ ਆਪਣੀਆਂ ਬੋਟ ਇਕੱਠੀਆਂ ਕਰਕੇ ਆਪਣੇ ਕੈਂਪ ਦੇ ਅੰਦਰ ਜਾ ਰਹੇ ਆ ਜੀ। ਦੇਖ ਸਕਦੇ ਹੋ, ਸਾਨੂੰ ਵੀ ਇਹਨਾਂ ਨੇ ਕਹਿ ਤਾ ਵੀ ਇੱਥੋਂ ਜਾਓ ਜੀ ਤੁਸੀਂ, ਇੱਥੇ ਖਿਲਾਰਾ ਪਾਉਣਾ ਬਿਲਕੁਲ ਵੀ ਅਲਾਉ ਨਹੀਂ, ਕਿਉਂਕਿ ਖਤਰਾ ਕਦੋਂ ਵੀ ਕਿਤੇ ਵੀ ਵੱਧ ਸਕਦਾ। ਲਓ ਵੀਰ, ਇਹਨਾਂ ਨੇ ਅੱਗੇ ਜਾਣਾ ਜੀ ਪਿੰਡ ਦੇ ਅੰਦਰ। ਕਹਿੰਦੇ ਵੀ ਉੱਥੇ ਸਾਡਾ ਘਰ-ਬਾਰ ਇਕੱਲਾ, ਇੱਕ ਇੱਕ ਜੀਅ ਆਪੋ ਆਪਣੇ ਘਰਾਂ ਦੇ ਵਿੱਚ ਆਉਣਾ ਜ਼ਰੂਰ ਹੈ। ਪੂਰਾ ਪਿੰਡ ਹੀ ਬਾਹਰ ਆ ਗਿਆ ਜੀ, ਪਰ ਇੱਕ ਇੱਕ ਨੁਮਾਇੰਦਾ ਉੱਥੇ ਹੋਣਾ ਜ਼ਰੂਰੀ ਹੈ ਜੀ। ਆਹ ਵੇਖ ਸਕਦੇ ਹੋ ਜੀ, ਬੇੜੀਆਂ ਬੰਦ ਕਰਤੀਆਂ ਜੀ, ਇਹਨਾਂ ਦਾ ਕੋਈ ਸ਼ਾਮ ਦੇ ਟਾਈਮ ਕੋਈ ਸੁਵਿਧਾ ਨਹੀਂ ਜੀ ਬਿਲਕੁਲ ਵੀ। ਪਿੰਡ ਵਾਲੇ ਵੀ ਪਰੇਸ਼ਾਨ ਹੋਏ ਪਏ ਇਹਨਾਂ ਤੋਂ। ਲੋ ਵੀ ਆ ਵੇਖ ਲਓ ਤੁਸੀਂ ਰਾਤ ਨੂੰ ਪਾਣੀ ਦੇ ਹਾਲਾਤ। ਆ ਜਿਹੜੇ ਵੀਰ ਭੈਣ ਭਰਾ ਜੋ ਬੰਨ੍ਹ ਤੇ ਬੈਠੇ ਆ, ਇਹ ਵੀਰ ਰਾਤ ਨੂੰ ਸੇਵਾ ਕਰਦੇ ਹੋਏ ਪਿੰਡ ਨੂਰ ਸ਼ਾਹ ਦੀ ਪੁਲ ਤੇ ਅਸੀਂ ਪਹੁੰਚੇ ਸੀ। ਪਹਿਲਾਂ ਕਾਵਾਂ ਵਾਲੀ ਪੁਲ ਤੇ ਗਏ ਸੀ ਤੇ ਇਹ ਪਾਣੀ ਛੁਕਦਾ ਹੋਇਆ ਤੇ ਉੱਪਰ ਬੱਦਲਾਂ ਦਾ ਡਰ ਮੰਡਰਾਉਂਦਾ ਹੋਇਆ। ਅੱਛਾ, ਫਿਰੋਜ਼ਪੁਰ ਤੋਂ ਆਏ ਵੀਰ ਜੀ, ਸੇਵਾ ਕਰਨ ਆਏ ਆ ਜੀ ਫਿਰੋਜ਼ਪੁਰ ਤੋਂ। ਇਹ ਵੀਰ ਫਿਰੋਜ਼ਪੁਰ ਤੋਂ ਆਏ ਸੀ ਰਾਤ ਨੂੰ, ਜੋ ਸੇਵਾ ਕਰਕੇ ਹੁਣ ਜਾ ਰਹੇ ਨੇ। ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੋ ਗਰੀਬਾਂ ਦੀ ਬਾਂਹ ਫੜੀ ਹੈ ਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਇਹ ਵੀਰ ਸੇਵਾ ਕਰਕੇ ਜਾ ਰਿਹਾ ਜੀ ਤੇ ਜੈਕਾਰਿਆਂ ਨਾਲ, ਜੋ ਕਿ ਪੰਜਾਬ ਇੱਕ ਜੈਕਾਰਿਆਂ ਦੇ ਨਾਲ ਹੀ ਜਾਣਿਆ ਜਾਂਦਾ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦੇ ਆ ਜੀ। ਆ ਪਾਣੀ ਦੇ ਹਾਲਾਤ ਅੱਗੇ ਦੇਖ ਸਕਦੇ ਹੋ, ਰਾਤ ਨੂੰ ਵੈਸੇ ਕੁਝ ਨਜ਼ਰ ਤਾਂ ਆ ਨਹੀਂ ਰਿਹਾ, ਪਰ ਹਰ ਪਾਸੇ ਪਾਣੀ ਪਾਣੀ ਹੈ। ਦੇਖ ਲਓ, ਸ਼ਦੀਨ ਤੇ ਆਏ ਸੀ, ਲੋਕਾਂ ਦਾ ਹਾਲਾਤ ਬਹੁਤ ਜ਼ਿਆਦਾ ਤੰਗ ਹੋਏ ਪਏ, ਪਰੇਸ਼ਾਨ ਤੇ ਕਹਿ ਸਕਦੇ ਜੀਵਨ ਬਹੁਤ ਹੀ ਪ੍ਰਭਾਵਿਤ ਹੋ ਗਿਆ। ਇਹ ਲੋਕ ਜ਼ਿਆਦਾ ਨਹੀਂ ਤਾਂ ਕੋਈ 5-5 ਸਾਲ ਪਿੱਛੇ ਹੋਰ ਚਲੇ ਗਏ, ਅੱਗੇ ਪਹਿਲਾਂ ਹੀ ਪਿੱਛੇ ਸੀ, ਹੋਰ ਪਿੱਛੇ ਚਲੇ ਗਏ। ਆਹ ਦੇਖ ਲਓ ਡੰਗਰਾਂ ਦੇ ਹਾਲਾਤ ਆ। ਇਹ ਅਚਾਰ ਹੈ। ਆਹ ਵੇਖੋ ਵੀਰ ਅੱਧੀ ਰਾਤ ਵੀ ਸੇਵਾ ਕਰਦੇ ਹੋਏ, ਲੋਕਾਂ ਨੂੰ ਡੰਗਰਾਂ ਵਾਸਤੇ ਪੱਠੇ ਪ੍ਰਦਾਨ ਕਰਦੇ ਹੋਏ। ਆਹ ਦੇਖ ਲਓ ਡੰਗਰ ਬੰਨ੍ਹੇ ਹੋਏ ਆ ਜੀ ਲੋਕਾਂ ਦੇ। ਪਾਣੀ ਦਿਨੋਂ ਦਿਨ ਕਹਿੰਦੇ ਵੱਧਦਾ ਜਾ ਰਿਹਾ ਜੀ। ਅੱਜ ਤੋਂ ਕਹਿੰਦੇ 3 ਤੋਂ 4 ਫੁੱਟ ਪਾਣੀ ਵੱਧ ਗਿਆ ਜੀ।